ਦੁਨੀਆ 'ਚ ਮਿਹਨਤੀ ਤੋਂ ਮਿਹਨਤੀ ਲੋਕ ਪਏ ਨੇ, ਪਰ ਕਿਸਾਨ ਨੂੰ ਦੁਨੀਆ ਦਾ ਸਭ ਤੋਂ ਮਿਹਨਤੀ ਬੰਦਾ ਮੰਨਿਆ ਗਿਆ ਹੈ। ਅੰਨਦਾਤਾ ਕਿਸਾਨ ਨੂੰ ਮੰਨਿਆ ਗਿਆ ਹੈ, ਜੋ ਪੂਰੀ ਦੁਨੀਆ ਦਾ ਢਿੱਡ ਭਰਦਾ ਹੈ। ਲੋਕਾਂ ਦੇ ਮੂੰਹ ਤੱਕ ਇਹ ਅੰਨ ਕਿਵੇਂ ਪਹੁੰਚਦਾ ਹੈ, ਕਿਵੇਂ ਤਿਆਰ ਹੁੰਦਾ ਹੈ, ਕਿਸਾਨ ਹੀ ਜਾਣਦਾ ਹੈ ਕਿੰਨੀ ਕੁ ਮਿਹਨਤ ਇਸ ਅੰਨ ਨੂੰ ਉਗਾਉਣ 'ਤੇ, ਤਿਆਰ ਕਰਨ 'ਤੇ ਲੱਗਦੀ ਹੈ। ਜੇ ਕਿਸੇ ਨੂੰ ਅੱਧੀ ਰਾਤ ਨੂੰ ਉੱਠ ਸੁੱਤੇ ਪਏ ਨੂੰ ਕਹਿ ਦੇ ਨਾ ਵੀ ਮੈਨੂੰ ਪਾਣੀ ਦਾ ਗਲਾਸ ਦੇ ਦੇ, ਤਾਂ ਕਹਿ ਦਿੰਦਾ ਅਗਲਾ, ਮੇਰੀ ਤਾਂ ਨੀਂਦ ਖਰਾਬ ਹੁੰਦੀ ਹੈ, ਤੂੰ ਉੱਠ ਕੇ ਲੈ ਲੈ। ਪਰ ਧੰਨ ਹੈ ਇਹ ਕਿਸਾਨ ਜੋ ਅੱਧੀ ਅੱਧੀ ਰਾਤ ਨੂੰ ਸਿਆਲਾਂ ਦੇ ਵਿੱਚ, ਗਰਮੀਆਂ ਦੀਆਂ ਰੁੱਤਾਂ ਦੇ ਵਿੱਚ ਅੱਧੀ ਅੱਧੀ ਰਾਤ ਨੂੰ ਫਸਲਾਂ ਨੂੰ ਪਾਣੀ ਲਗਾਉਣ ਜਾਂਦਾ ਹੈ, ਰੇਹਾਂ ਸਪਰੇਹਾਂ ਉਹ ਕਰਦਾ ਹੈ, ਦਿਨ ਰਾਤ ਮਿਹਨਤ ਕਰਦਾ ਹੈ, ਰਾਤਾਂ ਨੂੰ ਜਾਗਦਾ ਹੈ, ਦਿਨੇ ਧੁੱਪਾਂ ਦੇ ਵਿੱਚ ਕੰਮ ਕਰਦਾ ਹੈ, ਮਿਹਨਤ ਕਰਦਾ ਹੈ, ਫਸਲ ਨੂੰ ਉਗਾਉਂਦਾ ਹੈ, ਬੀਜਦਾ ਹੈ, ਤਾਂ 6-6 ਮਹੀਨੇ ਉਡੀਕ ਵੀ ਕਿਸਾਨ ਕਰਦਾ ਹੈ ਕਿ ਹੁਣ ਚਲੋ ਰੁੱਤ ਆਏਗੀ, ਫਸਲ ਬਣੇਗੀ, ਉਹਦੀ ਵਾਢੀ ਹੋਵੇਗੀ ਅਤੇ ਉਸ ਨੂੰ ਵੀ ਜਿਹੜਾ ਕਿ ਦੋ ਪੈਸੇ ਬਣਨਗੇ, ਆਪਣੇ ਉਹ ਘਰ ਦਾ ਗੁਜ਼ਾਰਾ ਉਹ ਕਰੇਗਾ ਅਤੇ ਅੱਗੇ ਵੀ ਜਿਹੜਾ ਕਿ ਦੇਸ਼ ਭਰ ਦੇ ਵਿੱਚ, ਦੁਨੀਆ ਭਰ ਦੇ ਵਿੱਚ ਉਸ ਦੇ ਵੱਲੋਂ ਉਗਾਇਆ ਗਿਆ, ਬੀਜਿਆ ਗਿਆ ਅੰਨ ਲੋਕਾਂ ਦੇ ਮੂੰਹ ਤੱਕ ਪਹੁੰਚੇਗਾ। ਪਰ ਉਦੋਂ ਹੀ ਬੜਾ ਦੁੱਖ ਲੱਗਦਾ ਹੈ ਜਦੋਂ ਐਨ ਫਸਲ ਪੱਕ ਜਾਂਦੀ ਹੈ, ਵਾਢੀ ਦੀ ਤਿਆਰੀ ਹੋ ਜਾਂਦੀ ਹੈ, ਤਾਂ ਉਸ ਸਮੇਂ ਕੋਈ ਐਸੀ ਅਣਹੋਣੀ ਵਰਤ ਜਾਂਦੀ ਹੈ। ਹਰ ਸਾਲ ਵਿਚਾਰੇ ਕਿਸਾਨਾਂ ਦੇ ਨਾਲ ਐਵੇਂ ਹੀ ਹੁੰਦਾ ਹੈ। ਜਦੋਂ ਫਸਲ ਪੱਕ ਜਾਂਦੀ ਹੈ, ਵਾਢੀ ਦੀ ਤਿਆਰੀ ਹੁੰਦੀ ਹੈ, ਹਨੇਰੀ ਆ ਜਾਂਦੀ ਹੈ, ਮੀਂਹ ਆ ਜਾਂਦਾ ਹੈ, ਪੱਕੀ ਫਸਲ 'ਤੇ ਗੜੇ ਪੈ ਜਾਂਦੇ ਹਨ, ਤਾਂ 6-6 ਮਹੀਨਿਆਂ ਦੀ ਕੀਤੀ ਗਈ ਮਿਹਨਤ ਬਰਬਾਦ ਹੋ ਜਾਂਦੀ ਹੈ ਅਤੇ ਕਈ ਕਈ ਮਹੀਨੇ ਸਾਲਾਂ ਤੱਕ ਵੀ ਲੰਘ ਜਾਂਦੇ ਹਨ ਕਿ ਕਿਸਾਨਾਂ ਨੂੰ ਮੁਆਵਜ਼ਾ ਵੀ ਜਿਹੜਾ ਨਹੀਂ ਮਿਲ ਪਾਉਂਦਾ। ਅਤੇ ਇਹ ਸਾਲ ਵੀ ਜਿਹੜਾ ਕਿ ਕਿਸਾਨਾਂ ਵਾਸਤੇ ਇਹ ਜੋ ਹੁਣ ਅਪ੍ਰੈਲ ਦਾ ਮਹੀਨਾ ਵੀ ਬੜਾ ਹੀ ਦੁਖਾਂਤ ਇਹ ਲੰਘ ਰਿਹਾ ਹੈ। ਪਿਛਲੇ ਬੀਤੇ ਦਿਨ ਜਿਹੜਾ ਕਿ ਪੰਜਾਬ ਭਰ ਦੇ ਵਿੱਚ ਜਿਹੜਾ ਕਿ ਪੂਰਾ ਤੂਫਾਨ ਚੜ੍ਹ ਕੇ ਆਇਆ, ਮੀਂਹ ਪਿਆ, ਗੜੇ ਪਏ, ਜਿਸ ਤੋਂ ਬਾਅਦ ਜਿਹੜਾ ਕਿ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਕਾਫੀ ਥਾਵਾਂ ਤੋਂ ਖਬਰਾਂ, ਵੀਡੀਓ ਦੇਖਣ ਨੂੰ ਮਿਲਿਆ ਕਿ ਕਈ ਕਈ ਸੌ ਜਿਹੜੇ ਕਿ ਕਿੱਲੇ ਖੜ੍ਹੀ ਕਣਕ ਜਿਹੜੇ ਕਿ ਲੱਗਣ ਦੇ ਕਾਰਨ ਮੱਚ ਗਏ, ਸੜ ਗਏ, ਨਾੜ ਕਿਸਾਨਾਂ ਦੇ ਸੜ ਗਏ, ਕਈ ਕਈ ਪਿੰਡਾਂ ਤੱਕ ਅੱਗ ਪਹੁੰਚ ਗਈ। ਅਤੇ ਇਹ ਵੀ ਜਿਹੜੇ ਕਿ ਅਲੱਗ-ਅਲੱਗ ਥਾਵਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆਂਗੇ।
ਬੜਾ ਹੀ ਦੁੱਖ ਲੱਗਿਆ ਕਿ ਕਿਸਾਨਾਂ ਦਾ ਜਿਹੜਾ ਕਿ ਭਾਰੀ ਨੁਕਸਾਨ ਹੋਇਆ ਹੈ। ਤਾਂ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਇਹਨਾਂ ਦਾ ਜੋ ਮਿਹਨਤ ਸੀ, ਜੋ ਮੁਆਵਜ਼ਾ ਸੀ, ਉਹ ਇਹਨਾਂ ਨੂੰ ਛੇਤੀ ਦਿੱਤਾ ਜਾਵੇ। ਤੇ ਸਾਡੇ ਵੀ ਜਿਹੜੇ ਵੀਰ ਜੋ NRI ਨੇਗੇ, ਜੋ ਚੰਗੇ ਪੈਸੇ ਵਾਲੇ ਨੇ, ਤਾਂ ਉਹ ਅੱਗੇ ਆਉਣ ਤਾਂ ਇਹਨਾਂ ਕਿਸਾਨ ਵੀਰਾਂ ਦਾ, ਕਿਉਂਕਿ ਕਈ ਕਿਸਾਨਾਂ ਦੇ ਸਿਰਫ 2-2 ਕਿੱਲੇ, ਕਿੱਲਾ ਕਿੱਲਾ ਹੀ ਜੋ ਜਿਨ੍ਹਾਂ ਕੋਲੇ ਜ਼ਮੀਨ ਸੀ, ਕਣਕ ਜਿਨ੍ਹਾਂ ਨੇ ਬੀਜੀ ਹੋਈ ਸੀ ਤੇ ਖੜੀ ਫਸਲ ਨੂੰ ਅੱਗ ਲੱਗ ਗਈ ਤੇ ਜਿੰਨਾ ਕੁ ਉਹਨਾਂ ਕੋਲੇ ਬੀਜਿਆ ਸੀ, ਕਿੱਲਾ, 1.5 ਕਿੱਲਾ, 2 ਕਿੱਲੇ ਸੀ, ਉਹ ਵੀ ਸੜ ਕੇ ਸਵਾਹ ਹੋ ਗਈ। ਤਾਂ ਸਾਰਿਆਂ ਨੂੰ ਇਹ ਆਪਾਂ ਨੂੰ ਅੱਗੇ ਆ ਕੇ ਇਹਨਾਂ ਕਿਸਾਨ ਵੀਰਾਂ ਦੀ ਮਦਦ ਕਰਨੀ ਚਾਹੀਦੀ ਹੈ।